ਰੱਬ ਦਾ ਵਾਸਤਾ ਸੰਗਤ ਜੀ, ਵੀਡੀਓ ਨੂੰ ਇਗਨੋਰ ਨਾ ਕਰਿਓ। ਤੁਹਾਡਾ ਇੱਕ ਇੱਕ ਸ਼ੇਅਰ ਇਸ ਧੀ ਰਾਣੀ ਦੇ ਵਿਆਹ ਦੇ ਲਈ ਬਹੁਤ ਮਦਦ ਕਰੇਗਾ। ਜੇਕਰ ਕਰਦੇ ਹੋ ਨਾ ਤੁਸੀਂ ਵੀ ਧੀਆਂ ਭੈਣਾਂ ਨੂੰ ਪਿਆਰ, ਤੇ ਵੀਡੀਓ ਨੂੰ ਰੀਪੋਸਟ ਕਰ ਦਿਓ। ਜੇਕਰ ਤੁਸੀਂ ਵੀ ਚਾਹੁੰਦੇ ਹੋ 2026 ਤੁਹਾਡੇ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਤਾਂ ਇਸ ਧੀ ਰਾਣੀ ਦੇ ਵਿਆਹ ਦੇ ਲਈ ਮਦਦ ਜ਼ਰੂਰ ਕਰਨਾ। ਜੋ ਮਦਦ ਨਹੀਂ ਕਰ ਸਕਦਾ ਤੇ ਵੀਡੀਓ ਨੂੰ ਇੰਨਾ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦਾਨੀ ਸੱਜਣ ਤੱਕ ਪਹੁੰਚ ਸਕੇ ਤੇ ਇਸ ਧੀ ਰਾਣੀ ਦੇ ਵਿਆਹ ਦਾ ਕਾਰਜ ਵਧੀਆ ਹੋ ਸਕੇ। ਤੁਸੀਂ ਦੇਖ ਸਕਦੇ ਹੋ, ਇਹ ਮਾਂ ਤੇ ਧੀ ਇਸੇ ਕਰਕੇ ਰੋ ਰਹੇ ਨੇ ਕਿਉਂਕਿ ਹਾਲੇ ਤੱਕ ਵਿਆਹ ਦਾ ਕਿਸੇ ਵੀ ਤਰ੍ਹਾਂ ਦਾ ਅਰੇਂਜਮੈਂਟ ਜਿਹੜਾ ਉਹ ਨਹੀਂ ਹੋ ਸਕਿਆ। ਜਿਸ ਘਰ ਦੇ ਵਿੱਚ ਤਿੰਨ ਤਿੰਨ ਧੀਆਂ ਹੋਣ ਤੇ ਬਾਥਰੂਮ ਨੂੰ ਦਰਵਾਜ਼ੇ ਤੱਕ ਨਾ ਲੱਗੇ ਹੋਣ ਤੇ ਛੱਤਾਂ ਨਾ ਹੋਣ, ਤੇ ਸੰਗਤ ਜੀ, ਤੁਸੀਂ ਆਪ ਸੋਚ ਕੇ ਦੇਖੋ ਕਿ ਘਰ ਦੇ ਹਾਲਾਤ ਕੀ ਹੋਣਗੇ। ਇਸ ਧੀ ਰਾਣੀ ਦਾ ਵਿਆਹ 4 ਜਨਵਰੀ ਨਵੇਂ ਸਾਲ ਤੇ ਰੱਖਿਆ ਗਿਆ। ਆਓ ਕਰਦੇ ਹਾਂ ਜੀ ਪਰਿਵਾਰ ਦੇ ਨਾਲ ਗੱਲਬਾਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਂਟੀ, ਕਦੋਂ ਦਾ ਬੱਚੀ ਦਾ ਵਿਆਹ ਰੱਖਿਆ ਜੀ?
ਵਿਆਹ 4 ਤਰੀਕ ਦਾ, ਨਵੇਂ ਸਾਲ।
4 ਤਰੀਕ ਦਾ, 4 ਜਨਵਰੀ ਦਾ।
ਹਾਂਜੀ।
ਵਿਆਹ ਦਾ ਅਰੇਂਜਮੈਂਟ ਹੋ ਗਿਆ ਸਾਰਾ?
ਨਹੀਂ, ਅਜੇ ਤਾਂ ਕੁਛ ਨਹੀਂ ਹੋਇਆ।
ਤੇ ਲੜਕੀ ਦੇ ਪਾਪਾ?
ਹੈ ਨਹੀਂ।
ਭਰਾ?
ਨਹੀਂ।
ਤੇ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ?
ਗੁਜ਼ਾਰਾ ਇਹੋ ਬੇਟੀ ਕਰਾਉਂਦੀ ਸੀ ਤੇ ਹੁਣ ਵਿਆਹੀ ਜਾਣਾ।
ਅੱਛਾ, ਇਹਦੇ ਸਿਰ ਤੇ ਹੀ ਸਾਰਾ ਚੱਲਦਾ ਸੀਗਾ।
ਹਾਂਜੀ।
ਇਹ ਪਰਿਵਾਰ ਪਿੰਡ ਅਮੀਸ਼ਾ ਖਾਲੜਾ ਦੇ ਬਿਲਕੁਲ ਨਾਲ ਜ਼ਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਹੈ। ਜੇਕਰ ਆਪ ਜੀ ਮਿਲ ਕੇ ਮਦਦ ਕਰਨਾ ਚਾਹੁੰਦੇ ਤਾਂ ਪਰਿਵਾਰ ਦੀ ਮਿਲ ਕੇ ਮਦਦ ਕਰ ਸਕਦੇ ਹੋ ਜੀ।
ਭਰਾ ਬੇਟੇ, ਸਾਰਾ ਤੇਰੇ ਪ੍ਰੋਗਰਾਮ ਵਧੀਆ ਕਰਾਂਗੇ, ਟੈਨਸ਼ਨ ਨਹੀਂ ਲੈਣੀ, ਠੀਕ ਹੈ ਮਾਤਾ? ਅਸੀਂ ਵੀ ਇਹਦੇ ਭਰਾ ਹੀ ਆ। ਇਹ ਕਹਿੰਦੀ ਸੀ ਨਾ ਜਿੱਦਾਂ ਵੀ ਕਾਸ਼ ਮੇਰਾ ਭਰਾ ਹੁੰਦਾ ਜਾਂ ਮੇਰਾ ਪਿਓ ਸਿਰ ਤੇ ਹੁੰਦਾ ਤੇ ਸਾਨੂੰ ਕਿਸੇ ਚੀਜ਼ ਦੀ ਲੋੜ ਹੀ ਨਾ ਪੈਂਦੀ। ਤੇ ਕੋਈ ਗੱਲ ਨਹੀਂ, ਗੁਰੂ ਸਾਹਿਬ ਦੀ ਕਿਰਪਾ ਨਾਲ ਤੇਰਾ ਭਰਾ ਹੀ ਮਿਲਿਆ। ਸਾਰੇ ਤੇਰੇ ਕਾਰਜ ਜਿਹੜੇ ਆ ਗੁਰੂ ਸਾਹਿਬ ਦੀ ਕਿਰਪਾ ਨਾਲ ਵਧੀਆ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਇਸ ਧੀ ਰਾਣੀ ਦਾ ਵਿਆਹ ਹੈ ਜੀ। 3 ਤੇ 4 ਜਨਵਰੀ ਦਾ ਇਸ ਧੀ ਰਾਣੀ ਦਾ ਵਿਆਹ ਆ। ਪਰਿਵਾਰ ਬਹੁਤ ਹੀ ਜ਼ਿਆਦਾ ਲੋੜਵੰਦ ਆ, ਘਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਤੇ ਇਹ ਜਿਹੜੀ ਭੈਣ ਆ, ਚਾਰ ਭੈਣਾਂ ਨੇ ਜੀ, ਤੇ ਜਿਹੜੀ ਇਹ ਭੈਣ ਆ, ਇਹ ਵਿਆਹੁਣ ਵਾਲੀ ਰਹਿ ਗਈ ਆ। ਆਓ ਰਲ ਮਿਲ ਕੇ ਆਪਾਂ ਇਸ ਧੀ ਰਾਣੀ ਦੇ ਵਿਆਹ ਵਾਸਤੇ ਵੱਧ ਤੋਂ ਵੱਧ ਸਪੋਰਟ ਕਰੀਏ, ਹੈਲਪ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।